ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਆ, ਆਸ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਟਿਚਿੰਗ ਸਟਾਈਲ ਦੇ ਕੇ ਵਰਕ ਦੇ ਨਾਲ ਜਾਂ ਫੈਬਰਿਕ ਦੇ ਨਾਲ, ਹਨਾ, ਜਿੱਦਾਂ ਵੀ ਤੁਸੀਂ ਚਾਹੋ ਆਪਣਾ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਵਰਕ ਆ, ਪ੍ਰਿੰਟ ਆ। ਪ੍ਰਿੰਟ ਸੂਟਾਂ ਦੇ ਵਿੱਚ ਵੀ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦੇ ਫੈਬਰਿਕ ਦੇ ਵਿੱਚ ਪ੍ਰਿੰਟ ਸੂਟ ਲੈ ਸਕਦੇ ਹੋ। ਆਪਣੇ ਕੋਲ ਬਰਬਰੀ ਦਾ, ਮਸਲੀਨ ਦਾ ਤੇ ਕਰੇਪ ਦੇ ਵਿੱਚ, ਜੋਰਜੱਟ ਦੇ ਵਿੱਚ, ਬਟਰ ਕਾਟਨ ਦੇ ਵਿੱਚ, ਹਨਾ, ਤੇ ਟਿਸਟਾ ਕਾਟਨ ਦੇ ਵਿੱਚ, ਜਿੱਦਾਂ ਦੇ ਵੀ ਤੁਸੀਂ ਚਾਹੋ ਆਪਣੇ ਕੋਲੋਂ, ਹਨਾ, ਪ੍ਰਿੰਟਡ ਦੁਪੱਟਿਆਂ ਦੇ ਨਾਲ ਸੂਟ ਲੈ ਸਕਦੇ ਹੋਗੇ ਤੇ ਪ੍ਰਿੰਟ ਵਾਲੇ ਆਪਣੇ ਵਿਦਆਊਟ ਦੁਪੱਟਾ ਸੂਟ ਵੀ ਤੁਸੀਂ ਖਰੀਦ ਸਕਦੇ ਹੋਗੇ। ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਵਧੀਆ ਸੂਟ ਤਿਆਰ ਕਰਵਾ ਕੇ ਵੀ ਲੈ ਸਕਦੇ ਹੋ ਪ੍ਰਿੰਟ ਵਾਲਾ, ਸਟਿਚਿੰਗ ਸਟਾਈਲ ਦੇ ਕੇ ਵੀ ਉਹਨੂੰ ਜਾਂ ਵਰਕ ਦੇ ਨਾਲ ਸਟਾਈਲ ਦੇ ਕੇ, ਹਨਾ, ਜਿੱਦਾਂ ਵੀ ਤੁਸੀਂ ਚਾਹੋ ਉੱਦਾਂ ਆਪਣਾ ਪ੍ਰਿੰਟ ਵਾਲਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ, ਇਹ ਵੀ ਸਾਰੇ ਆਪਾਂ ਵਰਕ ਵਾਲੇ, ਪ੍ਰਿੰਟ ਵਾਲੇ ਹੀ ਸੂਟ ਲੈ ਕੇ ਆਏ ਆਂਗੇ। ਪ੍ਰਿੰਟ ਵਾਲੇ ਵੀ ਨੇਗੇ, ਬਹੁਤ ਹੀ ਜ਼ਿਆਦਾ ਸੋਹਣੇ ਖੂਬਸੂਰਤ ਆਪਣੇ ਕੋਲ। ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਜਿਹੜਾ ਵੀ ਸੂਟ ਤੁਸੀਂ ਲੈਣਾ ਹੋਇਆ ਤੇ ਉਹੀ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਲੈ ਸਕਦੇ ਹੋਗੇ। ਹਾਂਜੀ, ਦੇਖੋ ਹੁਣ ਆਪਣਾ ਪਹਿਲਾ ਸੂਟ ਆ ਜੋ ਅੱਜ ਦਾ। ਹਾਂਜੀ, ਜਿਹੜੇ ਆਪਣੇ ਇਹ ਸੂਟ ਨੇ ਨਾ, ਇਹ ਸਾਰੇ ਆਪਾਂ ਤੁਹਾਨੂੰ ਦੇਖੋ ਹੁਣ ਟਾਈ ਡਾਈ ਸਲਵਾਰਾਂ ਦੇ ਨਾਲ ਦਿਖਾਵਾਂਗੇ। ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਇਹ ਆਪਣੇ ਆਪਣੇ ਸੂਟ ਨੇਗੇ, ਬਰਬਰੀ ਦੇ ਸੂਟ ਨੇ। ਬਰਬਰੀ ਦੇ ਇਹਨਾਂ ਨਾਲ ਆਪਾਂ ਨੂੰ ਦੁਪੱਟੇ ਮਿਲਣਗੇ, ਬਰਬਰੀ ਦੀ ਸ਼ਰਟ ਤੇ ਕਰੇਪ ਦੀ ਬਾਟਮ ਮਿਲੂਗੀ। ਦੇਖੋ ਐਦਾਂ ਇਹ ਸ਼ਰਟ ਹੈਗੀ ਇਹਦੀ ਪ੍ਰਿੰਟ ਵਾਲੀ। ਦੇਖੋ ਇਹ ਸ਼ਰਟ ਹੈਗੀ ਇਦਾਂ ਬਲੈਕ ਪ੍ਰਿੰਟ ਵਾਲੀ ਸ਼ਰਟ ਹੈਗੀ। ਇਦਾਂ ਪੋਟਲੀ ਬਟਨ ਲਗਾ ਕੇ ਆਪਾਂ ਨੈਕ ਨੂੰ ਡਿਜ਼ਾਈਨ ਦਿੱਤਾ ਹੈਗਾ ਤੇ ਬਾਜੂ ਵਗੈਰਾ ਗਾ। ਤੁਸੀਂ ਵਰਕ ਕਰਾਉਣਾ ਚਾਹੋ ਤਾਂ ਵਰਕ ਵੀ ਕਰਾ ਸਕਦੇ ਹੋ ਤੇ ਐਦਾਂ ਟਾਈ ਡਾਈ ਆਪਾਂ ਨੂੰ ਨਾਲ ਇਹਦੇ ਬਾਟਮ ਮਿਲੂਗੀ। ਟਾਈ ਡਾਈ ਕੀਤੀਆਂ ਹੋਈਆਂ ਆਪਾਂ ਨੂੰ ਸਲਵਾਰਾਂ ਮਿਲਣਗੀਆਂ ਇਦਾਂ ਨਾਲ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਤਿਆਰ ਹੁੰਦੇ ਨੇ ਇਦਾਂ ਇਹ ਤੇ ਦੁਪੱਟੇ ਨੇਗੇ। ਟਾਈ ਡਾਈ ਹੀ ਆਪਾਂ ਨੂੰ ਬਰਬਰੀ ਦਾ ਦੁਪੱਟਾ ਮਿਲੂ, ਜਿਹਦੀ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ, ਆਪਾਂ ਤੁਹਾਨੂੰ ਫਿਨਿਸ਼ਿੰਗ ਕਰਕੇ ਦੇਵਾਂਗੇ। ਜੋ ਸੂਟ ਤੁਸੀਂ ਸਟਿਚ ਕਰਵਾ ਕੇ ਲਓਗੇ ਤਾਂ ਫਿਨਿਸ਼ਿੰਗ ਦੇ ਨਾਲ ਹੀ ਮਿਲੂਗਾ ਦੁਪੱਟਾ ਤੁਹਾਨੂੰ। ਦੇਖੋ ਇਦਾਂ ਟਾਈ ਡਾਈ ਇਹ ਦੁਪੱਟੇ ਨੇਗੇ, ਬਹੁਤ ਹੀ ਜ਼ਿਆਦਾ ਸੋਹਣੇ, ਕਾਫੀ ਟ੍ਰੈਂਡ ਦੇ ਵਿੱਚ ਇਹ ਸੂਟ ਨੇ। ਇਹਨਾਂ ਵਿੱਚ ਤੁਹਾਨੂੰ ਕਲਰ ਵੀ ਕਾਫੀ ਮਿਲ ਜਾਣਗੇ ਤੇ ਇਹਨਾਂ ਵਿੱਚੋਂ ਕਲਰ ਅਤੇ ਡਿਜ਼ਾਈਨ ਪ੍ਰਿੰਟ ਵਗੈਰਾ ਕਾਫੀ ਮਿਲ ਜਾਣਗੇ ਤੁਹਾਨੂੰ। ਇਹ ਇਦਾਂ ਟਾਈ ਡਾਈ ਸਲਵਾਰਾਂ ਦੇ ਨਾਲ ਨੇਗੇ। ਜਿਹੜਾ ਨੈਕਸਟ ਸੂਟ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆਂਗੇ। ਦੇਖੋ ਨੈਕਸਟ ਵਾਲਾ ਇਹ ਹੈਗਾ, ਇਹ ਵੀ ਆਪਣਾ ਟਾਈ ਡਾਈ ਸਲਵਾਰ ਦੇ ਨਾਲ ਹੀ ਹੈਗਾ। ਇਦਾਂ ਬਰਬਰੀ ਦੇ ਵਿੱਚ ਹੀ ਆਏ ਨੇਗੇ ਇਹ ਆਪਾਂ ਨੂੰ। ਸਾਰਿਆਂ ਦੀ ਫੈਬਰਿਕ ਹੈ ਜਿਹੜੀ ਬਰਬਰੀ ਦੀ ਹੀ ਰਹੂਗੀ। ਦੇਖੋ ਬਰਬਰੀ ਦੀ ਸ਼ਰਟ ਹੈਗੀ ਇਦਾਂ, ਇਹ ਵਾਲੀ ਆ ਗਈ ਬਰਬਰੀ ਦੀ ਸ਼ਰਟ ਤੇ ਇਦਾਂ ਦੀ ਬਾਜੂ, ਇਹ ਆ ਗਈ ਇਹਦੀ ਬਾਟਮ। ਦੇਖੋ ਇਦਾਂ ਟਾਈ ਡਾਈ ਕੀਤੀ ਹੋਈ ਬਾਟਮ ਆ ਗਈ ਨਾਲ।
ਬਹੁਤ ਜ਼ਿਆਦਾ ਸੋਹਣੇ ਪਿਆਰੇ ਸੂਟ ਬਣਦੇ ਨੇਗੇ ਇਹ। ਗਰਮੀਆਂ ਦੇ ਵਿੱਚ ਕਿਵੇਂ ਮਰਜ਼ੀ ਆਪਾਂ ਵੀਅਰ ਕਰ ਸਕਦੇ ਹਾਂ। ਤੇ ਇਦਾਂ ਦੇਖੋ, ਇਹਦਾ ਟਾਈ ਡਾਈ ਹੀ ਬਰਬਰੀ ਦਾ ਦੁਪੱਟਾ ਮਿਲੂਗਾ ਆਪਾਂ ਨੂੰ। ਇਦਾਂ ਫੋਰ ਸਾਈਡ ਇਹ ਟਾਈ ਡਾਈ ਕੀਤਾ ਹੋਇਆ ਦੁਪੱਟਾ। ਸਾਰਿਆਂ ਦੀ ਡਿਜ਼ਾਈਨਿੰਗਾਂ ਨਾ ਅਲੱਗ-ਅਲੱਗ ਹੁੰਦੀਆਂ ਨੇ ਦੁਪੱਟਿਆਂ ਦੀਆਂ, ਤੇ ਮਿਲਣਗੇ ਆਪਾਂ ਨੂੰ ਇਦਾਂ ਹੀ ਸਾਰੇ ਟਾਈ ਡਾਈ ਕੀਤੇ ਹੋਏ ਤੇ ਟਾਈ ਡਾਈ ਸਲਵਾਰਾਂ ਦੇ ਨਾਲ। ਦੇਖੋ, ਇਹਦਾ ਬਰਬਰੀ ਦੀ ਫੈਬਰਿਕ ਬਹੁਤ ਵਧੀਆ, ਇਹ ਨਾ ਕਾਫੀ ਟ੍ਰੈਂਡ ਦੇ ਵਿੱਚ ਚੱਲੇ ਹੋਏ ਨੇ ਬਰਬਰੀ ਦੇ ਸੂਟ, ਤੇ ਇਹਨਾਂ ਨੂੰ ਆਪਾਂ ਗਰਮੀ ਦੇ ਵਿੱਚ ਵੀ ਵੀਅਰ ਕਰ ਸਕਦੇ ਹਾਂ। ਲਾਈਨਿੰਗ ਇਹਨਾਂ ਤੇ ਜ਼ਰੂਰ ਲੱਗਦੀ ਹੈ, ਲਾਈਨਿੰਗ ਲੱਗ ਕੇ ਹੀ ਸਟਿਚ ਹੋਣਗੇ, ਬਟ ਇਹ ਗਰਮੀਆਂ ਵਾਲਾ ਹੀ ਆਪਣਾ ਜਿਹੜਾ ਫੈਬਰਿਕ ਹੈਗਾ। ਹਾਂਜੀ, ਦੇਖੋ ਜਿਹੜਾ ਨੈਕਸਟ ਹੈਗਾ ਆਪਣਾ, ਇਹ ਆਪਣਾ ਇਹ ਵਾਲਾ ਹੈਗਾ। ਦੇਖੋ, ਇੱਕ ਇਹ ਕਲਰ ਹੈਗਾ ਆਪਣੇ ਕੋਲ। ਕਲਰ ਇਹਦੇ ਵਿੱਚ ਹੋਰ ਵੀ ਹੈਗੇ ਨੇਗੇ, ਤਾਂ ਆਪਾਂ ਤੁਹਾਨੂੰ ਜਿਹੜੇ ਸਟਿਚ ਕੀਤੇ ਹੋਏ ਨੇ ਆਪਣੇ ਉਹੀ ਦਿਖਾ ਰਹੇ ਹਾਂਗੇ। ਬਰਬਰੀ ਦੇ ਇਦਾਂ ਸ਼ਰਟ ਹੈਗੀ ਇਦਾਂ, ਤੇ ਇਹ ਇਹਦੀ ਟਾਈ ਡਾਈ ਬਾਟਮ ਹੈਗੀ। ਇਹ ਵਾਲੀ ਬਾਟਮ ਆ ਗਈ ਇਹਦੀ ਟਾਈ ਡਾਈ ਕੀਤੀ ਹੋਈ। ਇਹਦੇ ਵਿੱਚ ਆਪਾਂ ਨੂੰ ਮੀਡੀਅਮ ਕਲਰ ਵੀ ਮਿਲਦੇ ਨੇ ਤੇ ਇਹਦੇ ਵਿੱਚ ਡਾਰਕ ਕਲਰ ਵੀ ਮਿਲਦੇ ਨੇ। ਮੀਡੀਅਮ ਜਿਹੇ ਵੀ ਹੁੰਦੇ ਨੇ ਤੇ ਡਾਰਕ ਵੀ ਹੁੰਦੇ ਨੇ। ਜਿਹੜਾ ਨੈਕਸਟ ਦਿਖਾਵਾਂਗੇ ਆਪਾਂ ਤੁਹਾਨੂੰ, ਬਿਲਕੁਲ ਹਲਕਾ ਜਿਹਾ ਲਾਈਟ ਜਿਹਾ ਕਲਰ ਹੈਗਾ। ਦੇਖੋ, ਇਹ ਦੁਪੱਟਾ ਹੈਗਾ ਇਹਦਾ ਟਾਈ ਡਾਈ ਕੀਤਾ ਹੋਇਆ ਇਹਦਾ, ਇਹ ਦੁਪੱਟਾ ਹੈਗਾ। ਕਾਫੀ ਸੋਹਣੇ ਸੂਟ ਨੇਗੇ ਇਹ, ਵਧੀਆ ਗ੍ਰੇਸ ਵਾਲੇ ਹਨਾ। ਜਿਵੇਂ ਆਪਾਂ ਕੋਈ ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾਗਾ, ਲੈਣਾਗਾ, ਤਾਂ ਆਪਾਂ ਇਦਾਂ ਦਾ ਸੂਟ ਲੈ ਸਕਦੇ ਹਾਂ। ਦੇਖੋ, ਇਹ ਤਾਂ ਆਪਾਂ ਤੇ ਕੋਈ ਵਰਕ ਵਗੈਰਾ ਨਹੀਂ ਤੇ ਕੀਤਾ ਹੋਇਆ ਬਰਬਰੀ ਦੇ ਸੂਟਾਂ ਤੇ, ਬਟ ਜੇ ਤੁਸੀਂ ਚਾਹੋ ਤਾਂ ਬਾਹਾਂ ਤੇ, ਘੇਰੇ ਤੇ ਹਨਾ ਵਰਕ ਕਰਵਾ ਕੇ ਵੀ ਲੈ ਸਕਦੇ ਹੋ, ਫਿਰ ਇਸ ਤੋਂ ਵੀ ਵਧੀਆ ਲੁੱਕ ਵਾਲਾ ਆਪਣਾ ਸੂਟ ਤਿਆਰ ਹੋ ਜਾਊਗਾ। ਹਾਂਜੀ, ਦੇਖੋ ਜਿਹੜਾ ਨੈਕਸਟ ਹੈਗਾ ਆਪਣੇ ਕੋਲ, ਆਹ ਦੇਖੋ, ਇਹ ਵਾਲਾ ਆਪਣਾ ਲਾਈਟ ਜਿਹਾ ਕਲਰ ਹੈਗਾ, ਕਿੰਨਾ ਸੋਹਣਾ ਦੇਖੋ, ਪਿਆਰਾ ਮੀਡੀਅਮ ਸ਼ੇਡ ਹੈਗਾ, ਕਿੰਨੀ ਸੋਹਣੀ ਸ਼ੇਡ ਹੈਗੀ ਦੇਖੋ ਇਹਦੀ। ਇਹ ਵਾਲਾ ਆ ਗਿਆ ਜੀ ਸ਼ਰਟ, ਦੇਖੋ ਇਹਦਾ ਪੋਟਲੀ ਬਟਨ ਲਗਾ ਕੇ ਆਪਣੇ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ। ਦੇਖੋ, ਇਹਦੇ ਨਾਲ ਆ ਗਈ ਟਾਈ ਡਾਈ ਬਾਟਮ ਤੇ ਨਾਲ ਬਰਬਰੀ ਦਾ ਦੁਪੱਟਾ। ਇਹ ਵਾਲੇ ਆ ਗਏ ਦੁਪੱਟੇ। ਬਹੁਤ ਹੀ ਜ਼ਿਆਦਾ ਸੋਹਣੇ ਦੇਖੋ ਸੂਟ ਨੇਗੇ ਇਦਾਂ ਇਹ। ਇਹਦਾ ਆਪਾਂ ਤੁਹਾਨੂੰ ਥੋੜੇ ਜਿਹੇ ਕਲਰ ਦਿਖਾਏ ਨੇ ਚਾਰ ਪੰਜ ਕੁ, ਇਹਦੇ ਵਿੱਚ ਹੋਰ ਵੀ ਕਈ ਕਲਰ ਹੈਗੇ ਨੇ। ਤੁਸੀਂ ਐਦਾਂ ਦਾ ਸੂਟ ਲੈਣਾ ਚਾਹੋ ਤਾਂ ਬੇਝਿਜਕ ਹੋ ਕੇ ਤੁਸੀਂ ਸੂਟ ਲੈ, ਕੋਈ ਨੋਰਮਲ ਜਿਹੀ ਰੇਂਜ ਦੇ ਵਿੱਚ ਨੇਗੇ ਇਹ ਸਾਰੇ ਸੂਟ, ਕੋਈ ਐਂ ਵੀ ਨਹੀਂ ਹੈਗਾ ਵੀ ਜ਼ਿਆਦਾ ਮਹਿੰਗੇ ਨੇਗੇ, ਕਿਉਂਕਿ ਦੁਪੱਟਾ ਵੀ ਨਾਲ ਆਪਾਂ ਨੂੰ ਟਾਈ ਡਾਈ ਕੀਤਾ ਮਿਲੂਗਾ, ਸਲਵਾਰ ਵੀ ਮਿਲੂਗੀ ਤੇ ਐਦਾਂ ਪ੍ਰਿੰਟਡ ਆਪਾਂ ਨੂੰ ਕਮੀਜ਼ ਮਿਲੂਗਾ ਹਨਾ। ਤੇ ਨੋਰਮਲ ਰੇਂਜ ਦੇ ਸੂਟ ਨੇਗੇ ਆਪਣੇ ਸਾਰੇ, ਜਿਹੜਾ ਵੀ ਤੁਸੀਂ ਕਲਰ ਚਾਹੋ ਉਹੀ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਣਾ ਬਰਬਰੀ ਦਾ ਹੈਗਾ, ਬਰਬਰੀ ਦੀ ਫੈਬਰਿਕ ਹੈਗੀ ਇਹਦੀ। ਦੇਖੋ ਇਦਾਂ ਬਰਬਰੀ ਦੀ ਸ਼ਰਟ ਹੈਗੀ, ਇਹ ਵਾਲਾ ਬਰਬਰੀ ਦੀ ਸ਼ਰਟ ਹੈ। ਇਦਾਂ ਸ਼ਰਟ ਤੇ ਆਪਾਂ ਦੇਖੋ ਕੋਈ ਵਰਕ ਨਹੀਂ ਕਰਾਇਆ, ਸ਼ਰਟ ਤਾਂ ਆਪਾਂ ਇਦਾਂ ਹੀ ਸਟਿਚ ਕਰਵਾਈ ਹੈਗੀ। ਤੇ ਇਦਾਂ ਸਿੰਪਲ ਵੇ ਦੇ ਨਾਲ ਦੇਖੋ ਆਪਾਂ ਇਦਾਂ ਜਿਹੜੀ ਬਾਟਮ ਹੈ ਇਹਦੀ, ਬਾਟਮ ਦੀਆਂ ਮੂਹਰੀਆਂ ਤੇ ਆਪਾਂ ਇਦਾਂ ਵਰਕ ਕਰਵਾਇਆ ਹੈਗਾ। ਦੇਖੋ, ਇਹ ਬਾਟਮ ਦੀਆਂ ਮੂਹਰੀਆਂ ਤੇ ਵਰਕ ਆ ਗਿਆ, ਪਟਿਆਲਾ ਬਾਟਮ ਦੀ ਮੂਹਰੀ ਤੇ ਵਰਕ ਕਰਵਾਇਆ, ਤੁਸੀਂ ਸਟ੍ਰੇਟ ਤੇ ਵੀ ਕਰਵਾ ਸਕਦੇ ਹੋ। ਤੇ ਨਾਲ ਕਮਲ ਚਨੂਨ ਦਾ ਦੁਪੱਟਾ ਆਪਣਾ ਫੋਰ ਸਾਈਡ ਇਹਦਾ ਟਾਈ ਡਾਈ ਹੋਇਆ ਹੈਗਾ। ਦੇਖੋ, ਟਾਈ ਡਾਈ ਦੁਪੱਟਾ ਜ਼ਿਆਦਾਤਰ ਪ੍ਰਿੰਟਡ ਸੂਟਾਂ ਨਾਲ ਨਾ ਅਸੀਂ ਟਾਈ ਡਾਈ ਦੁਪੱਟੇ ਹੀ ਰੈਡੀ ਕਰਵਾਉਣੇ ਹੈਗੇ। ਬਾਕੀ ਜੇ ਕੋਈ ਕਸਟਮਰ ਕਹਿ ਦੇ ਵੀ ਉਹਨਾਂ ਨੂੰ ਟਾਈ ਡਾਈ ਨਹੀਂ ਪਸੰਦ, ਉਹਨਾਂ ਨੇ ਇੱਕ ਕਲਰ ਦਾ ਕਰਵਾਉਣਾ, ਫਿਰ ਤਾਂ ਬੇਸ਼ੱਕ ਕਰਵਾ ਦੇ, ਨਹੀਂ ਜ਼ਿਆਦਾਤਰ ਅਸੀਂ ਮੋਸਟਲੀ ਜਿਹੜੇ ਟਾਈ ਡਾਈ ਦੁਪੱਟੇ ਨੇਗੇ ਉਹੀ ਕਰਵਾਉਣੇ ਪ੍ਰਿੰਟ ਸੂਟਾਂ ਦੇ ਨਾਲ। ਇਹ ਦੇਖੋ, ਬਰਬਰੀ ਦਾ ਆਪਣਾ ਸੂਟ ਹੈਗਾ ਤੇ ਸਿਰਫ ਕੱਲੀ ਇਹਦੀ ਬਾਟਮ ਤੇ ਵਰਕ ਹੋਇਆ ਹੈਗਾ। ਤੁਸੀਂ ਇਹੀ ਵਰਕ ਆਪਣਾ ਘੇਰੇ ਤੇ ਕਰਵਾਉਣਾ, ਬਾਹਾਂ ਤੇ ਕਰਵਾਉਣਾ, ਫਿਰ ਇਸ ਤੋਂ ਵੀ ਜ਼ਿਆਦਾ ਵਧੀਆ ਹੈਵੀ ਸੂਟ ਬਣ ਜਾਊਗਾ। ਤੁਸੀਂ ਉੱਦਾਂ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਬਰਬਰੀ ਦੀ ਫੈਬਰਿਕ ਆ, ਤੁਸੀਂ ਜਾਰਜੈਟ ਤੇ ਕਰਾਓ, ਕਰੇਪ ਤੇ ਕਰਾਓ, ਮਸਲੀਨ ਤੇ ਕਰਾਓ, ਕਾਟਨ ਸਿਲਕ ਤੇ ਕਰਵਾਓ, ਜਿਹੜੀ ਤੁਹਾਨੂੰ ਫੈਬਰਿਕ ਪਸੰਦ ਆ ਤੁਸੀਂ ਉਸ ਤੇ ਕਰਵਾ ਕੇ ਲੈ ਸਕਦੇ ਹੋ। ਇਹ ਵਾਲਾ ਆਪਣਾ ਬਰਬਰੀ ਦਾ ਹੈਗਾ, ਬਰਬਰੀ ਦੀ ਫੈਬਰਿਕ ਆ ਗਈ ਇਹ। ਦੇਖੋ, ਇਹ ਸ਼ਰਟ ਆ ਗਈ ਬਰਬਰੀ ਦੀ, ਇਹਦੀ ਸ਼ਰਟ ਤੇ ਕੋਈ ਵਰਕ ਨਹੀਂ ਹੈਗਾ। ਸ਼ਰਟ ਆਪਾਂ ਨੇ ਐਦਾਂ ਸਟਿਚ ਕਰਵਾਈ ਹੈ। ਦੇਖੋ, ਇਹ ਬਟਨ ਵਗੈਰਾ ਲਗਾ ਕੇ ਇਹਦੀ ਜਿਹੜੀ ਫਿਨਿਸ਼ਿੰਗ ਹੈਗੀ ਆਪਾਂ ਨੈਕ ਨੂੰ ਦਿੱਤੀ ਆ। ਇਹਦੀ ਕੱਲੀ ਬਾਟਮ ਦੇ ਉੱਪਰ ਵਰਕ ਹੈਗਾ ਆਪਣਾ। ਦੇਖੋ, ਬਾਟਮ ਦੀ ਮੂਹਰੀ ਦੇ ਉੱਪਰ ਆਪਾਂ ਨੂੰ ਵਰਕ ਮਿਲੂਗਾ। ਇਹਦਾ ਵੇਲ ਬਣੀ ਹੋਈ ਆ ਤੇ ਇਹਦਾ ਬੂਟੀਆਂ ਬਣੀਆਂ ਹੋਈਆਂ ਨੇ, ਬਾਟਮ ਦੀ ਮੂਹਰੀ ਦੇ ਉੱਪਰ ਵਰਕ ਆ ਤੇ ਨਾਲ ਪਿਓਰ ਕਮਲ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਉਹ ਤਿਆਰ ਕਰਵਾਇਆ। ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਇਹਦਾ ਫੋਰ ਸਾਈਡ ਇਹਦੇ ਆਪਾਂ ਨੇ ਜਿਹੋ ਜਿਹੀ ਲੇਸ ਲਗਾਉਣੀ ਸੀ, ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ। ਤੁਸੀਂ ਜੇ ਦੁਪੱਟਾ ਜਿਹੜਾ ਤੁਹਾਨੂੰ ਪਸੰਦ ਆ, ਕਿਉਂ ਕਮਲ ਚਨੂਨ ਨਾਲ ਸਾਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਕਮਲ ਚਨੂਨ ਨਾਲ ਬਹੁਤ ਜ਼ਿਆਦਾ ਰੇਟ ਜਿਹੜਾ ਹਾਈ ਚਲਾ ਜਾਂਦਾ ਸੂਟ ਦਾ, ਕਿਉਂਕਿ ਕਮਲ ਚਨੂਨ ਦਾ ਦੁਪੱਟਾ ਕਾਫੀ ਪ੍ਰਾਈਸ ਦੇ ਵਿੱਚ ਚਲਾ ਜਾਂਦਾ ਹੈਗਾ ਆਪਣਾ ਟਾਈ ਡਾਈ ਕਰਵਾ ਕੇ ਤਾਂ। ਦੇਖੋ, ਬਰਬਰੀ ਦਾ ਸੂਟ ਹੈਗਾ, ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਇਹਦਾ ਮਸ਼ੀਨ ਵਰਕ ਨਾਲ ਸਿਰਫ ਇਹਦੀ ਬਾਟਮ ਤੇ ਵਰਕ ਹੈਗਾ। ਤੁਸੀਂ ਨਾਲ ਆਪਣਾ ਸ਼ਰਟ ਵਗੈਰਾ ਤੇ ਐਡ ਕਰਵਾਉਣਾ ਚਾਹੋ ਤਾਂ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਪ੍ਰਿੰਟ ਵਾਲੇ ਸੂਟ ਤੁਹਾਨੂੰ ਦਿਖਾ ਚੁੱਕੇ ਹਾਂਗੇ। ਵਿਦ ਦੁਪੱਟਾ ਤੁਹਾਨੂੰ ਸੂਟ ਦਿਖਾਏ ਸੀਗੇ। ਬਹੁਤ ਜ਼ਿਆਦਾ ਸੋਹਣੇ ਖੂਬਸੂਰਤ ਆਪਣੇ ਸੂਟ ਨੇਗੇ। ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਨੂੰ ਨਹੀਂ ਪਸੰਦ ਆਏ ਹੋਣਗੇ ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਤੁਸੀਂ ਉਹੀ ਆਪਣਾ ਹਨਾ ਸਾਡੇ ਤੋਂ ਖਰੀਦ ਸਕਦੇ ਹੋ ਤੇ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਸਾਨੂੰ ਭੇਜ ਭੇਜ ਕੇ ਆਪਣਾ ਇਹੀ ਸੂਟ ਜਿਹੜਾ ਆਰਡਰ ਕਰਵਾ ਸਕਦੇ ਹੋਗੇ। ਤੇ ਸਾਡਾ ਜਿਹੜਾ ਸਕਰੀਨ ਦੇ ਉੱਪਰ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।